ਕਰੋ ਦੀਨ ਕੇ ਦਾਤੈ, ਏਕ ਰੂਪ ਅਨੇਕ ਨਾਮ ਹੋ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵਹੁ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਲਿਹਾਰੀ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਮਨੋਰਥ ਮੇਰੀ। ਜਲ ਨਾ ਬੁਝੀ ਸ਼ੀਤਲ ਹੋਇ ਮਨੁਆ, ਸਤਿਗੁਰ ਕਾ ਦਰਸ਼ਨ ਪਾਇ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗੋਂਡ ਬਾਣੀ ਨਾਮਦੇਉ ਜੀ ਕੀ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਂਡ। ਮੋ ਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰ ਨਾ ਜਾਣੋ। ਬਾਪ ਬੀਠਲਾ ਬਾਹਾਂ ਦੈ। ਮੋ ਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰ ਨਾ ਜਾਣੋ। ਬਾਪ ਬੀਠਲਾ ਬਾਹਾਂ ਦੈ। ਰਹਾਉ। ਨਰ ਤੈ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ। ਨਰ ਤੈ ਉਪਜ ਸੁਰਗ ਕਉ ਜੀਤਿਆ, ਸੋ ਅਬਗਤ ਮੈਂ ਪਾਈ। ਜਹਾਂ ਜਹਾਂ ਧੂਅ ਨਾਰਦ ਟੇਕੈ, ਨੈਕ ਟਿਕਾਵਹੁ ਮੋਹਿ। ਤੇਰੇ ਨਾਮ ਅਵਲੰਬ ਬਹੁਤ ਜਨ ਉਧਰੈ, ਨਾਮੇ ਕੀ ਨਿਜ ਮਤ ਇਹ। ਜਹਾਂ ਜਹਾਂ ਤੂੰ ਨਾਰਦ ਟਿਕੈ, ਨੈਕ ਟਿਕਾਵਹੁ ਮੋਹਿ। ਤੇਰੇ ਨਾਮ ਅਵਲੰਬ ਬਹੁਤ ਜਨ ਉਧਰੈ, ਨਾਮੇ ਕੀ ਨਿਜ ਮਤ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਥਿਰ ਘਰ ਮੈਂ ਤੂੰ ਹਰ ਜਨ ਪਿਆਰੇ, ਥਿਰ ਘਰ ਮੈਂ ਤੂੰ ਹਰ ਜਨ ਪਿਆਰੇ।